Welcome to my new vlog.
ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਦੇ ਦਿਨ ਦੀ ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਕਰ ਦਿੱਤੀ ਆਪਾਂ ਸਵੇਰ ਤੋਂ, ਤੇ ਸਵੇਰ ਤੋਂ ਹੀ ਆਪਾਂ ਪੂਰੇ ਐਕਟਿਵ ਆਂ। ਤੇ ਹੁਣ ਪਾਉਣ ਲੱਗੇ ਆਂ ਚੂਚਿਆਂ ਨੂੰ ਪਾਊਡਰ ਗਰਮੀ ਵਾਸਤੇ, ਤੇ ਦਵਾਈ ਪਾਤੀ ਸੀਗੀ, ਤੇ ਹੁਣ ਤਾਂ ਚੂਚੇ ਠੀਕ ਆ ਕੁਛ ਕੁ ਹੱਦ ਤੱਕ, ਕਿਉਂਕਿ ਗਰਮੀ ਜ਼ਿਆਦਾ, ਬੰਦਾ ਹੁਣ ਕਰੇ ਵੀ ਕੀ, ਤੇ ਜਾਨਵਰਾਂ ਨੂੰ ਵੀ ਤੇ ਲੱਗਣੀ ਆ ਤੇ ਬੰਦੇ ਨੂੰ ਵੀ ਲੱਗਣੀ ਆ।
JATT Lifestyle One.
ਇਹਦੇ 'ਚ ਪਾ ਦੇ, ਦੋ ਚਮਚੇ ਪਾ ਦੇ 5 ਲੀਟਰ 'ਚ। ਇਹਦੇ ਵਿੱਚ ਕਰਕੇ ਪਾਈਂ, ਜਿਵੇਂ ਡੁੱਲੇ ਨਾ। ਹਾਂ। ਕਹਿ ਤਾ ਮੈਂ ਬਸ। ਹੁਣ ਆਹ ਪਾਣੀ ਪਾਉਣਾ।
ਇਹ 'ਚ ਪਾਉਣਾ?
ਆਹੋ, ਇਹਦੇ 'ਚ ਹੀ ਪਾਉਣਾ। ਓ ਮਾਮਾ, ਆਹ ਪਾਣੀ ਇਹਦੇ 'ਚ ਪਾਉਣਾ। 5 ਲੀਟਰ ਤੇ ਦੋ ਚਮਚੇ ਪੈ ਗਏ, ਬਸ ਠੀਕ ਹੈ, ਢਾਈ ਢਾਈ ਦਾ ਉਹ ਆ। ਡੁੱਲੇ ਨਾ, ਮੰਜੇ ਤੇ ਨਾ ਡੁੱਲੇ। ਆ ਸਾਰੇ ਚੱਕ ਲਾ, ਤਣੀ ਵਾਲੇ ਚੱਕ ਲਾ, ਥੱਲੇ ਡਿੱਗੇ ਵੇਖ ਉਧਰ। ਹੋਰ ਲਿਆ, ਢੱਕਣ ਤਾਂ ਮੇਰੇ ਕੋਲ ਹੀ ਆ, ਪਾਣੀ ਹੋਰ ਲਿਆ, ਮੋਟਰ ਚਲਾ ਕੇ ਭਰ ਲਿਆ ਫੁੱਲ। ਤੇ ਰੱਖ ਡੱਬਾ, ਇਹਦੇ ਚ ਪਾ ਲਾ ਦੋ ਚਮਚੇ। ਸਾਰੇ ਟੱਬਰ ਇਹਦੇ ਚ ਵੜ ਗਏ।
ਨਿਕਲਿਆ ਇੱਕ।
ਹੋ ਗਿਆ ਕੰਮ। ਦਿਖਾ ਉੱਥੇ ਜ਼ੂਮ ਕਰਕੇ, 1x ਕਰ ਲੈ। ਹੋਰ ਜਾ ਅੱਗੇ। ਪਾ ਵਿੱਚ ਢੱਕਣ ਲਾ ਲਾ। ਹੈਂ? ਇੱਕ 'ਚ ਹੀ ਪਾਉਣਾ, ਕਿਉਂਕਿ ਇੱਕ ਤਾਂ ਇੱਧਰ ਰੱਖਤਾ ਆਪਾਂ। ਇਹਨੂੰ ਬਾਹਰ ਛੱਡਿਆ। ਇੱਧਰ ਆ। ਖੱਡੇ, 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 ਖੱਡੇ। ਉੱਧਰ ਚੱਲ। ਚੱਲ, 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 ਚੱਲ। ਦਾ। ਥੋੜੇ ਜਿਹੇ ਚੱਕ ਕੇ ਇੱਧਰ ਸੁੱਟਾਂਗੇ ਆਪਾਂ, ਕਿਉਂਕਿ ਉੱਧਰ ਜ਼ਿਆਦਾ ਹੋ ਗਏ। ਲਿਆ ਡੱਬਾ, ਢੱਕਣ ਲਾ ਕੇ ਲਿਆ, ਤੈਨੂੰ ਮੈਂ।
ਇਹنوں اوہ ਟਾਇਲ ਤੇ ਰੱਖੀਂ। ਚੱਲ ਅੰਦਰ ਵੜ ਕੇ ਬਣਾ ਵੀਡੀਓ। ਟਾਇਲ ਤੇ ਰੱਖਣ ਨੂੰ ਕਿਹਾ। ਟਾਇਲ ਥੋੜ੍ਹੀ ਜਿਹੀ ਪਰੇ ਨੂੰ ਕਰ ਲੈ, ਨਾਲ ਨੂੰ ਨਾ ਜੋੜ ਉਹਦੇ। ਫੀਡ ਵੀ ਪਾਉਣੀ ਹਜੇ। ਪਿੱਛੇ ਚੂਚਾ ਤੇਰੇ, ਮੈਂ ਤੇ ਨਾ ਦੇਈਂ। ਆ ਜਾ ਬਾਹਰ। ਦਵਾਈ ਲੈ ਕੇ ਆ ਅੱਖ ਵਾਲੀ। ਫੜ ਤੂੰ, ਮੈਂ ਅੱਖ ਖੋਲ੍ਹਦਾ ਯਾਰ ਜੀ, ਇੱਕ ਤਾਂ ਅੱਖ ਨਹੀਂ ਖੁੱਲ੍ਹਾਉਂਦੇ। ਇੱਧਰ ਆ ਜਾ ਅੰਦਰਲੇ ਪਾਸੇ, ਅੰਦਰਲੇ ਪਾਸੇ ਆ ਜਾ। ਖੜ ਜਾ ਕੰਜਰ ਦਿਆ। ਪਾ ਦੇ, ਤੂੰ ਤਾਂ ਬਾਹਲਾ ਟਾਈਮ ਲਾਉਣਾ। ਸ਼ਾਮ ਨੂੰ ਫੇਰ ਪਾ ਦਾਂਗੇ। ਤਾਂ ਉਧਰਲੇ ਖੁੱਡੇ 'ਚ ਫੜਾਉਣਾ ਤੈਨੂੰ ਮੈਂ, ਇੱਧਰ ਸਿੱਟੀ ਚੱਲ। ਕੋਈ ਨਹੀਂ, ਜਾ ਵੜੂਗਾ ਫੇਰ ਕੱਢ ਲਾਂਗੇ। ਆ ਲੈ ਫੜ। ਗਾਂਹ ਨੂੰ ਕਰ ਕਰ ਛੱਡੀ ਚੱਲੀਂ। ਹੌਲੀ ਧਿਆਨ ਨਾਲ ਛੱਡੀਂ, ਉਹ ਢਿੱਡ ਭਰੇ। ਆ ਇੱਧਰ ਵਿਖਾ, 1X। ਕਿਵੇਂ ਬੈਠੇ ਇਕੱਠੇ ਹੋਏ। ਚੱਲ ਵਨ ਕਰ ਲੈ ਪਿੱਛੇ, 0.5 ਕਰ ਲੈ। ਪੜ੍ਹ ਲੈ, ਫੜ ਲੈ ਉਹਨੂੰ, ਖੁੱਡੇ 'ਚ ਜਾ ਵੜਨਾ ਆਪੇ।
ਚੱਲ ਅੰਦਰ, ਚੱਲ।
ਆ ਲੈ, ਆ ਲੈ ਫੜ।
ادھر آ، کوئی نہ لنگھن دئیں۔ پھڑ لے، پھڑ لے۔
آ نکل گئے چار۔
اج کہ نہیں؟
آ نکل گئے ਚਾਰ۔
کوئی نہیں، اوہ تاں بعد چ چھڈ لیں گے۔ پورے نوں اندر وڑ۔ تسیں نہیں جانا۔ کر لا بند نوں۔ کھلے، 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 کھلے۔
ਖੁੱਡੇ, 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 ਖੁੱਡੇ। ਖੁੱਡੇ, ਖੁੱਡੇ, ਖੁੱਡੇ।
ਥੱਲੇ ਦੀ ਵੜ ਗਏ ਪੌੜੀਆਂ 'ਚ।
ਖੁੱਡੇ, ਖੁੱਡੇ। ਖੁੱਡੇ, ਖੁੱਡੇ। ਖੁੱਡੇ, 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 ਖੁੱਡੇ। ਜਿਹਦੇ ਚ ਮੋਰੀਆਂ ਕੱਢੀਆਂ ਨਾ, ਉਹ ਡੱਬਾ ਚੱਕ ਲਿਆ ਇੱਧਰੋਂ। ਦੂਜੇ ਖੁੱਡੇ ਤੋਂ। ਧਿਆਨ ਨਾਲ।
ਆ ਫਿਰਦਾ ਇੱਕ। ਲੋ ਜੀ ਮਿੱਤਰੋ, ਅਸੀਂ ਪਾਉਣ ਲੱਗੇ ਆਂ ਚੂਚੇ ਨੂੰ ਫੀਡ। ਇੱਧਰ ਕਰਤੇ ਆਪਾਂ ਚੂਚੇ ਜਿਹੇ ਕਾਲੇ ਕੂਲੇ। ਜਮਾਂ ਖਾਲੀ ਕੀਤੇ ਪਏ ਆ। ਇੰਨਾ ਕੁ ਭਰਤਾ ਵਾਧੂ, ਬਹੁਤ ਖਾਂਦੇ ਆ। ਫੀਡ ਪਾਤੀ ਆ, ਹੁਣ ਇੱਧਰ ਰੱਖਾਂਗੇ।
ਪਿੱਛੇ ਨੂੰ ਖਿੱਚ ਕੇ ਖੋਲ੍ਹ ਦੇ ਬਸ ਐਂ ਉਂਗਲੀ ਨਾਲ।
ਆ ਕਿੱਥੇ ਚਲੇ ਗਏ? ਉਹ ਬੈਠੇ। ਉਹ ਦਵਾਈ ਵਾਲਾ ਪਾਣੀ।
ਪਾਣੀ ਦੇ ਛਿੜਕਾਅ ਕਰਕੇ ਉਦੋਂ ਬਾਅਦ ਛੱਡਾਂਗੇ ਚੂਚੇ। ਹਵਾ ਚੱਲਦੀ ਪਈ ਹੈ। ਫੀਡ ਪਾਈ ਹੋਈ ਆ ਬੋਤਲਾਂ 'ਚ ਵੀ, ਡੱਬੇ 'ਚ ਵੀ ਪਾਈ ਹੋਈ ਹੈ। ਛੱਡ ਦੇ। ਆਪੇ ਹੀ ਆ ਜਾਣੇ ਆ। ਦੂਜੇ ਖੁੱਡਾ ਵੀ ਖੋਲ ਦੇ। ਜਿਹੜੇ ਰਹਿ ਗਏ ਸਾਰੇ ਕੱਢ ਦੀਂ ਵਿੱਚੋਂ, ਖੁੱਡਾ ਬੰਦ ਕਰ ਦੀਂ। ਵੇਖੀ ਆ ਮੈਂ ਉਹ ਪਾਣੀ ਦਵਾਈ ਪਾਉਣੀ ਆ, ਅੱਗੇ ਮੈਂ ਖੋਲ੍ਹੀ ਸੀਗੀ। ਇਹ ਫੇਰ ਮੀਚ ਲੈਂਦਾ ਵਾ। ਇੱਕ ਅੱਖ ਖੁੱਲ੍ਹ ਜਾਂਦੀ, ਉਹ ਤਾਂ ਖੋਲ੍ਹੀ ਹੋਵੇ ਉਹਨੇ। ਪਾਣੀ ਵਾਲੇ ਬਾਹਰ ਕੱਢੇ ਹੋਏ ਆ। ਅਮਰੂਦ ਲੱਗ ਚੱਲੇ, ਅਮਰੂਦ। ਨੂਰਾ ਨੂੰ ਵੀ ਨਵ੍ਹਾਤਾ, ਉਹ ਬੰਨ੍ਹਤੀ ਮੰਜੇ ਤੇ, ਨਵ੍ਹਾ ਧੋ ਕੇ। ਹੁਣ ਵਧੀਆ ਖੇਡਦੇ ਫਿਰਦੇ ਆ, ਸਹੀ ਆ ਹੁਣ ਮੌਸਮ, ਬਾਹਲੀ ਗਰਮੀ ਮੰਨਦੇ ਆ।
ਰੋੜੇ ਚੱਕ ਕੇ ਉਹਦੇ ਨਾਲ ਲਾ ਦੇ, ਕੰਧ ਦੇ ਨਾਲ ਸੁੱਟ ਦੇ ਜਮਾਂ। ਇਹਨਾਂ ਦੇ ਖੁਰਲੀ ਵੀ ਕੱਢ ਦੇ, ਪਾਣੀ ਪੀ ਜਾਂਦੇ ਆ। ਉਹ ਵਿੱਚ ਕੰਜਰ ਦਾ ਫੀਡ ਦੇ ਵਿੱਚ ਹੀ ਵੜ ਗਿਆ ਡੱਬੇ ਦੇ, ਲੈ, ਪੈਰ ਮਾਰੀ ਜਾਂਦਾ। ਆਹ ਡਰਦਾ ਵੀ ਹੈ, ਉਹ ਨਹੀਂ ਡਰਦਾ ਪਰਲਾ, ਆਹ ਤਾਂ ਜਮਾਂ ਹੀ ਨਹੀਂ ਡਰਦਾ। ਆਹ ਕਿਵੇਂ ਲੱਗੇ ਪਏ ਦਗੜ ਦਗੜ, ਉਹਦਾ ਥੱਲੇ ਹੀ ਬਹਿ ਕੇ ਲੱਗਿਆ ਪਿਆ, ਕਹਿੰਦਾ ਬਹਿ ਕੇ ਖਾਨਾ ਮੈਂ ਤਾਂ। ਓਏ ਤਾਂ ਚੜ੍ਹ ਗਿਆ।
ਤਰੀਆ।
ਆਹ ਕਿਹੜਾ ਓਏ, ਆਹ ਕਿਹੜਾ? ਮੈਨੂੰ ਤਾਂ ਪਛਾਣ ਚ ਹੀ ਨਹੀਂ ਆਇਆ ਦੋਨਾਂ ਦਾ ਮੂੰਹ।
ਸਕੂਟਰੀ ਮੰਗ ਲਈ, ਸਾਈਕਲ ਫੜਾਤਾ। ਹਾਏ ਓਏ। ਓਏ, ਸਕੂਟਰੀ ਖੋਹ ਲਈ ਵਿਚਾਰੇ ਤੋਂ। ਸੱਚੀ ਓਏ। ਹੋਰ ਤਾਂ ਹੀ ਤਾਂ ਸਾਈਕਲ ਤੇ ਫਿਰਦਾ। ਸਤਿ ਸ੍ਰੀ ਅਕਾਲ।
ਹਾਂਜੀ ਭਰਾਵਾ, ਸਾਈਕਲ ਤੇ ਆਇਆ,
ਸਤਿ ਸ੍ਰੀ ਅਕਾਲ। ਗਿਆਨੀ ਜੀ, ਕੀ ਹਾਲ ਆ ਬਲੌਗਰ?
ਦਿੰਦੇ ਨਹੀਂ, ਸਕੂਟਰੀ ਕਰਦੇ।
ਮੈਂ ਕਿਹਾ ਪਤਾ ਨਹੀਂ ਕੌਣ ਆ।
ਉਹ ਆਂਹਦੇ 2.2 ਸਾਡੀ ਇੱਜ਼ਤ ਕਰਾਓ ਕਰੂਗੀ।
ਚੁੱਪ ਹੀ ਕਰ ਗਿਆ। ਆ ਖੋਲ ਕੇ ਰੋਟੀ ਲੱਗੇ ਆ ਖਾਣ ਤੇ ਫੇਰ ਕਰਦੇ ਆ ਐਡੀਟਿੰਗ।